ਮਾਨ ਸਰਕਾਰ ਦੇ ਸੰਗ 2024 ਦੇ ਸੋਹਣੇ ਰੰਗ ਕੀਤੇ ਕੰਮ ਵੰਡੇ ਹਾਸੇ ਪੰਜਾਬ ਦੀ ਖੁਸ਼ਹਾਲੀ ਪਹਿਲੀ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਮਾਨ ਸਰਕਾਰ ਨੇ ਪਿਛਲੇ ਪੌਣੇ 3 ਸਾਲਾਂ 'ਚ ਪੰਜਾਬ ਵਿੱਚ ਕਈ ਬੇਮਿਸਾਲ ਕੰਮ ਕੀਤੇ ਹਨ ਮਜਾ ਲੱਗ ਕਿ ਇੱਕ ਦਿਨ 'ਚ 3 ਜਾਂ 4 ਥਾਵਾਂ ਤੇ ਨਾ ਗਿਆ ਆਵਾ ਪਹਿਲਾਂ ਸੈਨਾਂ ਕੀਤੇ ਹੁਣ ਕੋਈ ਫਾਈਲ ਪੈਂਡਿੰਗ ਪਈ ਹੋਵੇ ਦਾ ਤੇ ਤਾਸ ਤੱਕ ਗਰੰਗਰਮੀ ਤੱਕ ਫੈਲਾਸੈਂ ਕਰ ਪਰ ਜੇ ਗੱਲ ਕਰੀਏ ਸਾਲ 2024 ਦੀ ਤਾਂ ਇਹ ਸਾਲ ਪੰਜਾਬ ਅਤੇ ਪੰਜਾਬ ਵਾਸੀਆਂ ਲਈ ਬਹੁਤ ਹੀ ਖਾਸ ਸਾਬਿਤ ਹੋਇਆ ਕਿਉਂਕਿ ਇਸ ਸਾਲ ਦੌਰਾਨ ਮਾਨ ਸਰਕਾਰ ਨੇ ਕਈ ਇਤਿਹਾਸਿਕ ਕੰਮ ਕਰਨ ਦੇ ਨਾਲ ਨਾਲ ਕਈ ਅਹਿਮ ਫੈਸਲੇ ਵੀ ਲਏ ਜੋ ਕਿ ਪੰਜਾਬ ਲਈ ਬਹੁਤ ਹੀ ਲਾਭਕਾਰੀ ਅਤੇ ਫਾਇਦੇਮੰਦ ਸਾਬਿਤ ਹੋਏ ਜਿਸ ਦੀ ਗਵਾਹੀ ਅੱਜ ਪੰਜਾਬ ਦਾ ਹਰ ਵਰਗ ਭਰ ਰਿਹਾ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸਾਨੂੰ ਇੱਕ ਨਵੀਂ ਉਮੀਦ ਆਈ ਕਿ ਜਿਹੜੀ ਸਰਕਾਰ ਲੋਕਾਂ ਦੀ ਭਲਾਈ ਲਈ ਕੰਮ ਕਰੇਗੀ ਤੇ ਇਹ ਸਰਕਾਰ ਸਭ ਪੂਰੀ ਸਾਡੀਆਂ ਉਮੀਦਾਂ ਤੇ ਖਰੇ ਉਤਰ ਰਹੀ ਹੈ ਪਹਿਲੀ ਸਰਕਾਰ ਤੇ ਅਸੀਂ ਸੋਚ ਵੀ ਨਹੀਂ ਸਕਦੇ ਸੀ ਆਓ ਨਜ਼ਰ ਮਾਰਦੇ ਹਾਂ ਸਾਲ 2024 ਵਿੱਚ ਮਾਨ ਸਰਕਾਰ ਵੱਲੋਂ ਪੰਜਾਬ 'ਚ ਕੀਤੇ ਦੇ ਮਿਸਾਲ ਕਮਾਉਂਦੇ ਪਹਿਲੀ ਵਾਰੀ ਪਤੀ ਦੇ ਫਾਰਮ ਪਰ ایسی ਪਹਿਲੀ ਵਾਰੀ ਸਿਲੈਕਟ ਹੋਇਆ ਪਹਿਲੀ ਵਾਰ ਹੋਇਆ ਕਿ ਕਿਸੇ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਚਿੜੀ ਅਰੀ ਕੋਟਾ ਲਾਂਚ ਵਿਦਿਅਕਾਂ ਲੈ ਕੇ ਗਏ ਪਹਿਲੀ ਵਾਰ ਹੀ ਹੋਇਆ ਕਿ ਏਸ਼ੀਅਨ ਗੇਮਸ ਚਾਰ ਨਵਸੇ ਸਾਥ ਦੇ ਪ੍ਰੈਪਰੇਸ਼ਨ ਇਹ ਕੈਸ਼ਵਾਰਡ ਦਿੱਤਾ ਗਿਆ ਸੀ ਮੈਂ ਇਹ ਉਮੀਦ ਕਰਦਾ ਕਿ ਜਿਵੇਂ ਹੁਣ ਪੰਜਾਬ ਸਰਕਾਰ ਸਾਨੂੰ ਵਧੀਆ ਸਪੋਰਟ ਕਰ ਰਹੀ ਹੈ ਸੋ ਐਵੇਂ ਹਮੇਸ਼ਾ ਕਰਦੀ ਰਹੇ ਕੋਈ ਪਹਿਲੀ ਸਰਕਾਰ ਅਗੜੀ 24 ਘੰਟੇ ਲਾਈਟ ਚੱਲਦੀ ਹੈ ਦਸਾਂ ਦੇ ਹੱਕ ਲਈ ਪਰੋ ਪਾਣੀ ਵੀ ਮੌਜ ਹੈ ਕਿ ਦਿਨੇ-ਦਿਨੇ ਆਉਂਦੇ ਆ ਆਰਾਮ ਨਾਲ ਲਾ ਕੇ ਪਾ ਜਿੰਨੇ ਕੋਈ ਦਿੱਕਤ ਨਹੀਂ ਰਾਤ ਨੂੰ ਡਰਨਾ ਪੈਂਦਾ ਸਿਲੈਂਸ ਹੈ ਕਿ ਸਿੱਖੇ ਕਿ ਜਾਇਫੁਲ ਲਰਨਿੰਗ ਅਸੀਂ ਕਿੱਦਾਂ ਕਰਵਾਨੀ ਆ ਬੱਚਿਆਂ ਦਾ ਜਿਹੜਾ ਸਟੱਡੀ ਲਈ ਬਰਡਨ ਆ ਉਸ ਤੋਂ ਬਿਲਕੁਲ ਫ ਬਚਿਆ ਨਹੀਂ ਵਿਚਲੇ ਆ ਨਹੀਂ ਤੇ ਮੈਨੂੰ ਇਹ ਲੱਗਦਾ ਕਿ ਸਭ ਤੋਂ ਵੱਡਾ ਜਿਹੜਾ ਚੇਂਜਸ ਹੋਇਆ ਪਹਿਲਾਂ ਤੇ ਮੈਂ ਖੁਦ ਆਪਣੇ ਤੇ ਕਰਿਆ। ਸ੍ਰੀ ਆਮ ਆਦੀ ਪਾਰਟੀ ਵਧੀਆ ਕੰਮ ਕਰ ਰਹੀ ਹੈ ਜੀ। ਜੋ ਨਵੇਂ ਇਨਵੈਸਟਰ ਹੈ ਜਾਂ ਕੋਈ ਵੀ ਮੇਰੇ ਵਰਗੇ ਮੀਡਲ ਕਲਾਸ ਤੋਂ ਉੱਠੇ ਹੋਏ ਬੰਦੇ ਆ ਉਹਨਾਂ ਦੀ ਸਪੋਰਟ ਕਾਫੀ ਕਰ ਰਹੀ ਹੈ। ਸਰਕਾਰ ਵਧੀਆ ਕੰਮ ਕਰ ਰਹੀ ਹੈ। ਬੀਇੰਗ ਅ ਬਿਲਡਰ ਅਸੀਂ ਬੜੇ ਖੁਸ਼ ਆ। ਖੁਸ਼ਹਾਲੀ ਅਤੇ ਤਰੱਕੀ ਸਰਕਾਰਾਂ ਦਾ ਫਰਜ਼ ਹੁੰਦਾ ਹੈ ਅਤੇ ਮਾਨ ਸਰਕਾਰ ਆਪਣੇ ਇਸ ਫਰਜ਼ ਨੂੰ ਬਾਖੂਬੀ ਨਿਭਾ ਰਹੀ ਹੈ। ਪਿਛਲੇ ਪੌਣੇ 3 ਸਾਲਾਂਵਾਂ ਆਉਂਦੇ ਸਾਲਾਂ ਵਿੱਚ ਵੀ ਮਾਨ ਸਰਕਾਰ ਪੰਜਾਬ ਦੀ ਖੁਸ਼ਹਾਲੀ ਅਤੇ ਤਰੱਕੀ ਲਈ ਇਸੇ ਤਰ੍ਹਾਂ ਨਿਰੰਤਰ ਕੰਮ ਕਰਦੀ ਰਹੇਗੀ ਆਸ ਕਰਦੇ ਹਾਂ ਆਉਣ ਵਾਲਾ ਨਵਾਂ ਸਾਲ ਸਭ ਲਈ ਨਵੀਆਂ ਉਮੀਦਾਂ ਤੇ ਖੁਸ਼ੀਆਂ ਭਰਿਆ ਹੋਵੇ